ਭਾਰਤ ਬੰਦ ਦੀ ਜੋ ਕਾਲ ਦਿੱਤੀ ਗਈ ਹੈ, ਜਾਂ ਦੇਸ਼ ਦੀਆਂ ਟ੍ਰੇਡ ਯੂਨੀਅਨਾਂ ਤੇ ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਉਹਨਾਂ ਨੇ ਭਾਰਤ ਬੰਦ ਦੀ ਕਾਲ ਦਿੱਤੀ ਹੈ, ਹੜਤਾਲ ਤੇ ਚਲੀ ਗਈਆਂ ਨੇ। ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੀਆਂ ਨੇ ਤੇ ਮੰਗਾਂ ਨਾ ਮੰਨੇ ਜਾਣ ਤੇ ਮਜਬੂਰੀ ਜਿਹੜੀ ਹੈ ਉਹਨਾਂ ਵੱਲੋਂ ਜ਼ਾਹਿਰ ਕੀਤੀ ਜਾ ਰਹੀ, ਜਿਸ ਚੱਲਦਿਆਂ ਟ੍ਰੇਡ ਯੂਨੀਅਨਾਂ, ਕਿਸਾਨ ਜਥੇਬੰਦੀਆਂ ਨੇ ਹੜਤਾਲ ਦਾ ਸਹਾਰਾ ਉਹਨਾਂ ਨੂੰ ਲੈਣਾ ਪਿਆ। ਸੋ ਆਪਣੀਆਂ ਮੰਗਾਂ ਦੇ ਹੱਕ ਵਿੱਚ ਟ੍ਰੇਡ ਯੂਨੀਅਨਾਂ ਨੇ ਇੱਥੇ ਕਿਸਾਨ ਜਥੇਬੰਦੀਆਂ ਦੇ ਨਾਲ ਜਿਹੜੇ ਨੇ ਉਹ ਖੜੇ ਹੋਏ ਨੇ, ਭਾਰਤ ਬੰਦ ਦੀ ਕਾਲ ਦਿੱਤੀ ਹੈ। ਕੀ ਕੁਝ ਤਸਵੀਰਾਂ, ਕੀ ਕੁਝ ਅਸਰ ਜਿਹੜਾ ਹੈ ਉਹ ਦੇਸ਼ ਭਰ ਦੇ ਵਿੱਚ ਨਜ਼ਰ ਆਏਗਾ, ਇਸ ਦੀਆਂ ਤਸਵੀਰਾਂ ਵੀ ਤੁਹਾਨੂੰ ਲਗਾਤਾਰ ਦਿਖਾਵਾਂਗੇ। ਸੋ ਅੱਜ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ, ਟ੍ਰੇਡ ਯੂਨੀਅਨਾਂ ਤੇ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦਾ ਸੱਦਾ ਦਿੱਤਾ ਗਿਆ ਔਰ ਇਸ ਨੂੰ ਲੈ ਕੇ ਆ ਤਮਾਮ ਜਿਹੜੇ ਨੇ ਸੇਵਾਵਾਂ ਬੰਦ ਰਹਿਣਗੀਆਂ। ਹਾਲਾਂਕਿ ਕੀ ਕੁਝ ਅਸਰ ਨਜ਼ਰ ਆਉਂਦਾ ਹੈ, ਕਿਉਂਕਿ ਮੁਲਕ ਭਰ ਵਿੱਚ 25 ਕਰੋੜ ਤੋਂ ਵੱਧ ਮੁਲਾਜ਼ਮ ਨੇ ਜੋ ਹੜਤਾਲ ਤੇ ਨੇ। ਇੱਥੇ ਨਿੱਜੀਕਰਨ ਤੇ ਠੇਕੇਦਾਰੀ ਪ੍ਰਣਾਲੀ ਦੇ ਖਿਲਾਫ ਆਵਾਜ਼ ਜਿਹੜੀ ਹੈ ਉਹਨਾਂ ਵੱਲੋਂ ਬੁਲੰਦ ਕੀਤੀ ਜਾਣੀ, ਜਿਸ ਨੂੰ ਲੈ ਕੇ ਹੀ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ। ਹੜਤਾਲ ਕਰਕੇ ਬੈਂਕਿੰਗ, ਟਰਾਂਸਪੋਰਟ ਤੇ ਆਮ ਜਨਜੀਵਨ ਜਿਹੜਾ ਹੈ ਯਕੀਨਨ ਉਹ ਪ੍ਰਭਾਵਿਤ ਹੁੰਦਾ ਨਜ਼ਰ ਆਏਗਾ। ਬੰਦ ਦੌਰਾਨ ਸਿਰਫ ਸਕੂਲ, ਕਾਲਜ ਤੇ ਨਿੱਜੀ ਅਦਾਰੇ ਹੀ ਖੁੱਲੇ ਰਹਿਣਗੇ। ਐਮਰਜੈਂਸੀ ਸੇਵਾਵਾਂ ਜ਼ਰੂਰ ਜਾਰੀ ਰਹਿਣਗੀਆਂ, ਲੇਕਿਨ ਜਿਸ ਤਰ੍ਹਾਂ ਦੇ ਨਾਲ ਵਪਾਰ ਅੱਜ ਬੰਦ ਰਹੇਗਾ, ਇਸ ਨੂੰ ਲੈ ਕੇ ਕੀ ਕੁਝ ਅਸਰ ਨਜ਼ਰ ਆਉਂਦਾ ਹੈ? ਫਿਲਹਾਲ ਅਸੀਂ ਲੁਧਿਆਣਾ ਦਾ ਰੁਖ ਕਰਦੇ ਹਾਂ, ਨਵੀਨ ਸ਼ਰਮਾ ਸਾਡੇ ਨਾਲ ਜੁੜੇ ਨੇ। ਨਵੀਨ, ਜਿਸ ਤਰ੍ਹਾਂ ਦੇ ਨਾਲ ਇੱਥੇ ਭਾਰਤ ਬੰਦ ਦੀ ਅੱਜ ਕਾਲ ਦਿੱਤੀ ਗਈ ਹੈ, ਟ੍ਰੇਡ ਯੂਨੀਅਨ ਹੋਣ ਜਾਂ ਕਿਸਾਨ ਹੋਣ, ਉਹ ਇਸ ਹੜਤਾਲ ਦੇ ਵਿੱਚ ਸ਼ਾਮਿਲ ਨੇ, ਕੀ ਕੁਝ ਇਸ ਦਾ ਅਸਰ ਸ਼ੁਰੂਆਤ ਸਵੇਰ ਸਾਰ ਨਜ਼ਰ ਆ ਰਿਹਾ?
ਉਹ ਦੇਖੋ, ਬੜਾ ਵੱਡਾ ਅੱਜ ਅਸਰ ਵੇਖਣ ਨੂੰ ਮਿਲੇਗਾ, ਪੂਰੇ ਦੇਸ਼ ਦੇ ਵਿੱਚ ਵੇਖਣ ਨੂੰ ਮਿਲੇਗਾ, ਕਿਉਂਕਿ 10 ਕੇਂਦਰੀ ਟ੍ਰੇਡ ਯੂਨੀਅਨ ਨੇ ਇਹ ਸੱਦਾ ਦਿੱਤਾ ਔਰ ਇਸ ਨੂੰ ਭਾਰਤ ਬੰਦ ਦਾ ਇੱਕ ਨਾਮ ਦਿੱਤਾ ਗਿਆ। ਔਰ ਪੂਰੀ ਤਰ੍ਹਾਂ ਜਿਹੜੇ ਸਰਕਾਰੀ ਚਾਹੇ ਬੱਸਾਂ ਨੇ, ਕਿਉਂਕਿ PRTC, ਪਨ ਬੱਸ, ਪੂਰੇ ਦੇਸ਼ ਦੇ ਵਿੱਚ ਜਿੰਨੀਆਂ ਵੀ ਸਰਕਾਰੀ ਬੱਸਾਂ ਨੇ, ਪਹਿਲੇ ਤਾਂ ਮੈਂ ਤਸਵੀਰਾਂ ਦਿਖਾਦਾ, ਕਿਉਂਕਿ ਲੁਧਿਆਣਾ ਦੇ ਬੱਸ ਸਟੈਂਡ ਖੜਾ। ਪਹਿਲੇ ਵੀ ਜਿਹੜੇ ਮੁਲਾਜ਼ਮ ਹੈ, ਕੱਚੇ ਮੁਲਾਜ਼ਮ ਹੈ, ਉਹ ਪਹਿਲੇ ਹੀ ਅੱਜ ਹੜਤਾਲ ਤੇ ਨੇ, ਪਰ ਇਸ ਦੇ ਵਿੱਚ ਜਿਹੜੀਆਂ ਸਰਕਾਰੀ ਮੁਲਾਜ਼ਮ ਵੀ ਹੈ, ਜਿਹੜੇ PRTC, ਪਨ ਬੱਸ ਅਤੇ ਹੋਰ ਬੈਂਕਿੰਗ ਦੇ ਨਾਲ ਜੁੜੇ ਮੁਲਾਜ਼ਮ ਹੈ, ਸਾਰਿਆਂ ਨੇ ਅੱਜ ਇਹ ਹੜਤਾਲ ਦਾ ਸੱਦਾ ਦਿੱਤਾ। ਔਰ ਇਸ ਦਾ ਇੱਕ ਵੱਡਾ ਅਸਰ ਆਵਾਜਾਈ ਤੇ ਵੀ ਪਏਗਾ, ਲੋਕਾਂ ਨੂੰ ਖੱਜਲ ਖਵਾਰ ਹੋਣਾ ਪਏਗਾ। ਔਰ ਜਿਸ ਤਰ੍ਹਾਂ ਦੇ ਨਾਲ ਇਹ 10 ਕੇਂਦਰੀ ਟ੍ਰੇਡ ਯੂਨੀਅਨ ਨੇ ਅੱਜ ਸੱਦਾ ਦਿੱਤਾ, ਇਸ ਦਾ ਇੱਕ ਵੱਡਾ ਅਸਰ ਸ਼ਾਮ ਤੱਕ ਵੇਖਣ ਨੂੰ ਮਿਲੇਗਾ। ਮੇਰੇ ਨਾਲ ਉਹ ਮੁਲਾਜ਼ਮ ਨੇ, ਚਾਹੇ ਸਰਕਾਰੀ ਹੈ ਜਿਹੜੇ ਬੱਸਾਂ ਚਲਾਉਂਦੇ ਨੇ ਸਰਕਾਰੀ, ਚਾਹੇ ਕੱਚੇ ਮੁਲਾਜ਼ਮ ਹੈ, ਉਹ ਮੇਰੇ ਨਾਲ ਨੇ, ਕਿਉਂਕਿ ਕੱਲ ਇਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕੋਠੀ ਦਾ ਘਿਰਾਵ ਵੀ ਕਰਨਾ ਹੈ। ਇਹ ਸੂਬਾ ਪੱਧਰੀ ਇਹਨਾਂ ਦਾ ਕੱਲ ਘਿਰਾਵ ਹੈ, ਪਰ ਅੱਜ ਇਹਨਾਂ ਨੇ ਜਿਹੜੀਆਂ 10 ਕੇਂਦਰੀ ਟ੍ਰੇਡ ਯੂਨੀਅਨ ਹੈ ਉਹਨਾਂ ਦੇ ਨਾਲ ਸ਼ਾਮਲ ਹੋ ਕੇ ਅੱਜ ਭਾਰਤ ਬੰਦ ਦਾ ਇਹਨਾਂ ਨੇ ਵੀ ਸੱਦਾ ਦਿੱਤਾ। ਅੱਜ ਕਿੰਨਾ ਕੁ ਬੱਸਾਂ ਜਿਹੜੀਆਂ ਨੇ, ਕਿੰਨੀ ਗਿਣਤੀ ਦੇ ਵਿੱਚ ਬੰਦ ਹੈ? ਅੱਜ ਤਾਂ ਜਿੰਨੇ ਬੈਂਕਿੰਗ ਸੈਕਟਰ ਹੈ, ਚਾਹੇ ਸਰਕਾਰੀ ਬੈਂਕਿੰਗ ਸੈਕਟਰ ਹੈ, ਸਾਰੇ ਬੰਦ ਹੈ। ਪਹਿਲੇ ਇੱਕ ਵਾਰੀ ਹੋਰ ਮੈਂ ਇਸ ਦੀ ਜਾਣਕਾਰੀ ਦੇਦਾ ਰਹਾ, ਕਿਉਂਕਿ ਜਿਹੜੇ ਪ੍ਰਾਈਵੇਟ ਬੈਂਕ ਹੈ ਉਹ ਖੁੱਲੇ ਰਹਿਣਗੇ, ਉਹ ਬੰਦ ਨਹੀਂ ਰਹਿਣਗੇ, ਪਰ ਜਿਹੜੇ ਸਰਕਾਰੀ ਬੈਂਕ ਹੈ ਉਹ ਬੰਦ ਰਹਿਣਗੇ, ਸਰਕਾਰੀ ਬੱਸਾਂ ਬੰਦ ਰਹਿਣਗੀਆਂ।
ਜੀ
ਕਿ ਕਿੰਨੀਆਂ ਕੁ ਟੋਟਲ ਬੱਸਾਂ ਨੇ ਜਿਹੜੀਆਂ ਅੱਜ ਨਹੀਂ ਚੱਲਣਗੀਆਂ? ਤੁਸੀਂ ਸਰਕਾਰੀ ਤੇ ਕੱਚੇ ਮੁਲਾਜ਼ਮ ਸਾਰੇ ਹੜਤਾਲ ਤੇ ਹੋ?
ਬਿਲਕੁਲ, ਅਸੀਂ ਲਗਭਗ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਦਾ 8000 ਮੁਲਾਜ਼ਮ ਜਿਹੜਾ ਅੱਜ ਹੜਤਾਲ ਤੇ ਆ ਤੇ ਲਗਭਗ 3000 ਦੇ ਕਰੀਬ ਜਿਹੜੀਆਂ ਬੱਸਾਂ ਪਨਬੱਸ ਪੀਆਰਟੀਸੀ ਦੀਆਂ ਮੁਕੰਮਲ ਤੌਰ ਤੇ ਬੰਦ ਰਹਿਣਗੀਆਂ।
ਇਸ ਦਾ ਇੱਕ ਵੱਡਾ ਅਸਰ ਲੋਕਾਂ ਨੂੰ ਕਾਫੀ ਖੱਜਲ ਖਵਾਰ ਹੋਣਾ ਪਏਗਾ, ਪੂਰੇ ਦੇਸ਼ 'ਚ ਜਿਹੜੀਆਂ ਬੱਸਾਂ ਨੇ।
ਬਿਲਕੁਲ, ਇਹ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਵਿੱਚ ਵੀ ਇਹ ਭਾਰਤ ਬੰਦ ਦੀ ਜਿਹੜੀ ਕਾਲ ਹੈ ਉਹਨੂੰ ਸਫਲ ਬਣਾਉਣ ਵਾਸਤੇ ਟਰਾਂਸਪੋਰਟ ਵੱਲੋਂ ਪਹਿਲ ਕਦਮੀ ਕੀਤੀ ਆ। ਵੱਖ-ਵੱਖ ਸਟੇਟਾਂ 'ਚ ਵੀ ਟਰਾਂਸਪੋਰਟ ਬੰਦ ਆ, ਕਿਉਂਕਿ ਲਗਾਤਾਰ ਜਿਹੜੀਆਂ ਕੇਂਦਰ ਸਰਕਾਰ ਦੀਆਂ ਨੀਤੀਆਂ ਉਹ ਲਗਾਤਾਰ ਜਿਹੜੀਆਂ ਥੋਪੀਆਂ ਜਾ ਰਹੀਆਂ, ਜਿਹਦੇ 'ਚ ਰੋਸ 'ਚ ਟ੍ਰੇਡ ਜਥੇਬੰਦੀਆਂ ਵੱਲੋਂ ਸੱਦਾ ਦਿੱਤਾ ਗਿਆ ਵਾ, ਜਿਹਦੇ 'ਚ ਅਸੀਂ ਜਿਵੇਂ ਪਨਬੱਸ ਪੀਆਰਟੀਸੀ ਵੱਲੋਂ 100% ਜਿਹੜਾ ਸਮਰਥਨ ਦੇ ਕੇ ਹੜਤਾਲ ਕੀਤੀ ਹੈ, ਇਸੇ ਤਰ੍ਹਾਂ ਹੋਰ ਜਿਹੜੇ ਪ੍ਰਾਈਵੇਟ ਅਦਾਰੇ ਆ ਉਹਨਾਂ ਵੱਲੋਂ ਵੀ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਵੱਲੋਂ ਵੱਖ-ਵੱਖ ਵਿਭਾਗਾਂ 'ਚ ਕੰਮ ਕਰਦਿਆਂ ਵੱਲੋਂ ਵੀ ਇਸ ਟ੍ਰੇਡ ਜਥੇਬੰਦੀਆਂ ਨੂੰ ਪੂਰਾ ਸਮਰਥਨ ਆ।
ਪਹਿਲੇ ਮੈਂ ਇੱਕ ਤਸਵੀਰਾਂ ਦਿਖਾਦਾ, ਕਿਉਂਕਿ ਜਿੰਨੀਆਂ ਪ੍ਰਾਈਵੇਟ ਬੱਸਾਂ ਨੇ ਉਹ ਅੱਜ ਚੱਲਣਗੀਆਂ, ਸਰਕਾਰੀ ਬੱਸਾਂ ਪੂਰੇ ਦੇਸ਼ ਦੇ ਵਿੱਚ ਇਹ ਬੰਦ ਰਹਿਣਗੀਆਂ, ਕਿਉਂਕਿ ਇਹ ਜਿਹੜੀਆਂ ਟ੍ਰੇਡ ਯੂਨੀਅਨ ਹੈ ਇਹਨਾਂ ਨੇ ਚਾਹੇ ਅੱਜ ਸੱਦਾ ਦਿੱਤਾ 10 ਦੇ ਕਰੀਬ ਕੇਂਦਰੀ ਟ੍ਰੇਡ ਯੂਨੀਅਨ ਨੇ, ਉਸ ਦੇ ਨਾਲ ਜਿਹੜੇ ਸੂਬਾ ਪੱਧਰੀ ਸਰਕਾਰੀ ਮੁਲਾਜ਼ਮ ਹੈ, ਚਾਹੇ ਉਹ ਸਰਕਾਰੀ ਬੈਂਕਿੰਗ ਦੇ ਨਾਲ ਗੱਲ ਕਰੀਏ, ਚਾਹੇ ਉਹ ਡਾਕਖਾਨੇ ਦੀ ਗੱਲ ਕਰੀਏ, ਔਰ ਕਈ ਜਿਹੜੇ ਸੈਕਟਰ ਹੈ ਸਰਕਾਰੀ, ਉਹ ਸਾਰੇ ਮੁਲਾਜ਼ਮ ਜਥੇਬੰਦੀਆਂ ਨੇ ਅੱਜ ਇਹ ਪੂਰੇ ਦੇਸ਼ ਪੱਖੀ ਜਿਹੜੀ ਹੜਤਾਲ ਹੈ ਉਸ ਕੇਂਦਰੀ ਟ੍ਰੇਡ ਯੂਨੀਅਨ ਦੇ ਨਾਲ ਸੱਦਾ ਦਿੱਤਾ। ਤੁਹਾਨੂੰ ਲੱਗਦਾ ਨਹੀਂ ਕਿ ਲੋਕਾਂ ਨੂੰ ਕਾਫੀ ਇਸ ਦਾ ਖੱਜਲ ਖਵਾਰ ਹੋਣਾ ਪਏਗਾ? ਪਰ ਤੁਹਾਡੀ ਜਿਹੜੀ ਸੂਬਾ ਪੱਧਰੀ ਹੜਤਾਲ ਹੈ ਉਹ ਵੀ ਤੁਸੀਂ ਖਰਾਬ ਕਰਨ ਜਾ ਰਹੇ ਹੋ ਆਪਣੀਆਂ ਮੰਗਾਂ ਨੂੰ ਲੈ ਕੇ।
ਬਿਲਕੁਲ, ਅਸੀਂ ਮਾਫੀ ਚਾਹੁੰਦੇ ਹਾਂ ਕਿਉਂਕਿ ਲੋਕਾਂ ਦਾ ਅਦਾਰਾ ਹੈ, ਲੋਕਾਂ ਨੂੰ ਜਿਹੜੀਆਂ ਸੇਵਾਵਾਂ ਮਿਲਦੀਆਂ ਉਹਦੇ 'ਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ। ਪਰ ਅਸੀਂ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਵਾਰ-ਵਾਰ ਸੰਘਰਸ਼ ਕਰਦੇ ਆ ਰਹੇ ਹਾਂ, ਕਿਉਂਕਿ ਇਹ ਵਿਭਾਗ ਇੱਕ ਵਿਰਾਸਤੀ ਤੇ ਜਨਤਾ ਦਾ ਅਦਾਰਾ ਵਾ, ਜਿਹਦੇ 'ਚ ਬੱਸਾਂ ਦੀ ਬਹੁਤ ਵੱਡੀ ਘਾਟ ਹੈ। ਜਿਵੇਂ ਆਬਾਦੀ ਦੇ ਹਿਸਾਬ ਨਾਲ ਅੱਜ ਘੱਟੋ ਘੱਟ 10 ਤੋਂ 15 ਹਜ਼ਾਰ ਬੱਸਾਂ ਦੀ ਜ਼ਰੂਰਤ ਆ। ਜੇਕਰ ਇਸ ਵਿਭਾਗ 'ਚ ਬੱਸਾਂ ਪੈਣਗੀਆਂ ਤੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ। ਜਿਹੜੇ ਨੌਜਵਾਨ ਸਾਡੇ ਪੜ੍ਹ ਲਿਖ ਕੇ ਅੱਜ ਬਾਹਰ ਦੇ ਮੁਲਕਾਂ ਨੂੰ ਜਾ ਰਹੇ ਆ, ਤੇ ਜੇਕਰ ਇੱਥੇ ਬੱਸਾਂ ਪੈਣਗੀਆਂ ਇੱਥੇ ਰੁਜ਼ਗਾਰ ਮਿਲ ਸਕਦੇ ਆ। ਇਹ ਸਰਕਾਰ ਨੇ ਲਗਭਗ 3.5 ਸਾਲ ਸੱਤਾ 'ਚ ਆਉਣ ਦੇ ਬਾਵਜੂਦ ਅਜੇ ਤੱਕ ਇੱਕ ਵੀ ਬੱਸ ਵਿਭਾਗ ਦੇ ਵਿੱਚ ਨਵੀਂ ਨਹੀਂ ਪਾਈ। ਉਲਟਾ 500 ਦੇ ਕਰੀਬ ਦੋਨਾਂ ਵਿਭਾਗਾਂ 'ਚੋਂ ਪਨਬੱਸ ਪੀਆਰਟੀਸੀ 'ਚੋਂ ਜਿਹੜੀਆਂ ਉਹ ਬੱਸਾਂ ਲਗਾਤਾਰ ਉਹ ਕੰਡਮ ਹੋ ਰਹੀਆਂ ਨੇ, ਪਰ ਬੱਸਾਂ ਪਾਉਣ ਵਾਲੇ ਪਾਸੇ ਸਰਕਾਰ ਨਹੀਂ ਜਾ ਰਹੀ। ਨਾਲ ਹੀ ਜਿਹੜੇ ਕੱਚੇ ਮੁਲਾਜ਼ਮ ਆ, ਜਿਹੜੇ ਲੰਬੇ ਸਮੇਂ ਤੋਂ ਲਗਭਗ 15-15 20-20 ਸਾਲ ਹੋ ਗਏ ਆ ਆਊਟਸੋਰਸ ਤੇ ਕੰਟਰੈਕਟ ਤੇ ਨੌਕਰੀਆਂ ਕਰਦੇ ਆ ਰਹੇ ਆ, ਜਿਨ੍ਹਾਂ ਨੂੰ ਸਰਕਾਰਾਂ ਲਾਰੇ ਲਾਉਂਦੀਆਂ ਆ ਰਹੀਆਂ ਕਿ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਠੇਕੇਦਾਰੀ ਪ੍ਰਥਾ ਖਤਮ ਕਰਾਂਗੇ। ਔਰ ਇਹ aam aadmi party ਦੀ ਸਰਕਾਰ ਵੀ ਜਦੋਂ ਸੱਤਾ 'ਚ ਆਉਣੀ ਸੀਗੀ ਤੇ ਉਦੋਂ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਭਗਤ ਸਿੰਘ ਵਰਗਾ ਰਾਜ ਦੇਣ ਦੀਆਂ ਗੱਲਾਂ ਕਰਦੇ ਸੀ ਤੇ ਮਹਾਰਾਜਾ ਰਣਜੀਤ ਸਿੰਘ ਵਰਗੀਆਂ ਗੱਲਾਂ ਕਰਦੇ ਸੀ ਵੀ ਉਹਨਾਂ ਵਰਗਾ ਰਾਜ ਦੇਵਾਂਗੇ। ਪਰ ਲਗਾਤਾਰ ਜਿਹੜੀਆਂ ਮੁਲਾਜ਼ਮਾਂ ਦੀਆਂ, ਨੌਜਵਾਨਾਂ ਦੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਵਿਭਾਗਾਂ ਦਾ ਜਿਹੜਾ ਉਹ ਨਿੱਜੀਕਰਨ ਕੀਤਾ ਜਾ ਰਿਹਾ। ਜਦੋਂ ਵੀ ਕਿਤੇ ਬੱਸਾਂ ਪਾਉਣ ਦੀ ਗੱਲ ਚੱਲਦੀ ਆ ਸਰਕਾਰ ਦੀ, ਉਦੋਂ ਹੀ ਕਿਲੋਮੀਟਰ ਬੱਸਾਂ ਨੂੰ ਬੜਾਵਾ ਦਿੱਤਾ ਜਾਂਦਾ, ਜੋ ਕਿ ਸਿੱਧੇ ਤੌਰ ਤੇ ਕਿਲੋਮੀਟਰ ਇੱਕ ਪ੍ਰਾਈਵੇਟ ਬੱਸ ਆ ਔਰ ਕਾਰਪੋਰੇਟ ਘਰਾਣੇ ਦੀ ਆ, ਜਿਹੜੀ ਇਸ ਵਿਭਾਗ ਦੇ ਵਿੱਚ ਆ ਕੇ ਉਹ 5-6 ਸਾਲ ਵਿਭਾਗ ਦੀ ਲੁੱਟ ਕਰਦੀ ਹੈ। ਜੇ 30 ਲੱਖ ਦੀ ਇਹ ਮਾਲਕ ਬੱਸ ਪਾਉਂਦਾ ਵਾ ਤੇ ਉਹ ਲਗਭਗ 1 ਕਰੋੜ ਤੋਂ 1.25 ਕਰੋੜ ਰੁਪਈਆ ਲੈ ਕੇ 5 ਸਾਲਾਂ 'ਚ ਫੇਰ ਉਸ ਮਾਲਕ ਦੀ ਹੋ ਜਾਂਦੀ ਆ। ਜਿਹੜੀ ਬੱਸ ਸਾਡੇ ਵਿਭਾਗ 'ਚ ਪੈਂਦੀ ਆ, ਉਹ 30 ਲੱਖ ਦੀ ਬੱਸ ਪੈਂਦੀ ਆ ਤੇ ਲਗਭਗ 15 ਸਾਲ ਜਿਹੜੀ ਉਹ ਸੇਵਾਵਾਂ ਦਿੰਦੀ ਆ ਤੇ ਉਹਦੇ ਨਾਲ ਵਿਭਾਗ ਜਿਹੜਾ ਉਹ ਲਗਾਤਾਰ ਜਿਹੜਾ ਨਿਰੰਤਰਤਾ ਦੇ ਵਿੱਚ ਚੱਲਦਾ ਵਾ। ਇੱਥੇ ਅਸੀਂ ਸਿੱਧੇ ਤੌਰ ਤੇ ਘਾਟ ਸਮਝਦੇ ਕਿ ਸਾਡੀ ਮੈਨੇਜਮੈਂਟ ਦੀ ਘਾਟ ਆ। ਜੇਕਰ 100 ਬੱਸ ਨੂੰ ਚਲਾਉਣ ਵਾਸਤੇ ਸਾਡੀ ਮੈਨੇਜਮੈਂਟ ਸਮਰੱਥਾ ਰੱਖਦੀ ਆ, ਸਾਡੇ ਕੋਲ ਵਰਕਸ਼ਾਪ ਵੀ ਆ, ਸਾਡੇ ਕੋਲ ਕਲੈਰੀਕਲ ਦਫ਼ਤਰ ਵੀ ਆ, ਸਾਰਾ ਕੁਝ ਆ, ਤੇ ਜੇਕਰ 20 ਜਾਂ 30 ਬੱਸਾਂ ਇੱਕ ਇੱਕ ਡਿਪੂ 'ਚ ਪਾ ਕੇ ਕੁਝ ਪਰਸੈਂਟ, ਉਹ ਸਿੱਧਾ ਲੱਗਦਾ ਵੀ ਕਰਪਸ਼ਨ ਨੂੰ ਬੜਾਵਾ ਦਿੱਤਾ ਜਾਂਦਾ ਕਿਤੇ।
ਚਲੋ, ਇਹ 10 ਕੇਂਦਰੀ ਟ੍ਰੇਡ ਯੂਨੀਅਨ ਦੀ ਅੱਜ ਪੂਰੇ ਦੇਸ਼ ਭਰ ਦੇ ਵਿੱਚ ਇਹ ਹੜਤਾਲ ਆ ਔਰ ਅੱਜ ਪ੍ਰਾਈਵੇਟ ਬੱਸਾਂ ਜ਼ਰੂਰ ਚੱਲ ਰਹੀਆਂ ਨੇ, ਸਰਕਾਰੀ ਬੱਸਾਂ ਬੰਦ ਆ। ਅਗਰ ਇਹ ਪੂਰਾ ਇਹ ਅੱਜ ਦੀ ਹੜਤਾਲ ਦੀ ਗੱਲ ਕਰੀਏ ਤਾਂ ਆਰਥਿਕ ਨੀਤੀਆਂ ਕਾਰਨ ਬੇਰੋਜ਼ਗਾਰੀ ਵੱਧ ਰਹੀ ਹੈ, ਜ਼ਰੂਰੀ ਵਸਤੂਆਂ ਦੀ ਕੀਮਤਾਂ ਵੱਧ ਰਹੀਆਂ ਹਨ, ਤਨਖਾਹ ਘਟ ਰਹੀਆਂ ਹਨ ਅਤੇ ਸਿੱਖਿਆ, ਸਿਹਤ ਅਤੇ ਬੁਨਿਆਦੀ ਨਾਗਰਿਕਤਾ ਸਹੂਲਤ ਵਿੱਚ ਸਮਾਜਿਕ ਖੇਤਰ ਦੇ ਖਰਚੇ ਵਿੱਚ ਕਟੌਤੀ ਕੀਤੀ ਜਾ ਰਹੀ ਹੈ। ਇਹ ਸਭ ਗਰੀਬ, ਘੱਟ ਆਮਦਨ ਵਾਲੇ ਵਰਗ ਦੇ ਲੋਕਾਂ ਦੇ ਨਾਲ ਨਾਲ ਮੱਧ ਵਰਗ ਲਈ ਹੋਰ ਅਸਮਾਨਤਾ ਅਤੇ ਵਾਂਝੇਪਨ ਪੈਦਾ ਕਰ ਰਹੇ ਹੈ। ਇਹ ਟ੍ਰੇਡ ਯੂਨੀਅਨ ਦਾ ਕਹਿਣਾ ਹੈ।
ਜੀ
ਇਹ ਸਾਰੀਆਂ ਜਿਹੜੀਆਂ ਮੰਗਾਂ ਨੇ, ਇਹ ਇਸ ਨੂੰ ਲੈ ਕੇ ਜਿਹੜਾ ਸਰਕਾਰੀ ਅਦਾਰੇ ਨੇ ਉਹਨਾਂ ਨੂੰ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ। ਕਈ ਜਿਹੜੇ ਸਰਕਾਰੀ, ਚਾਹੇ ਉਹ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਕਿੰਨੀਆਂ ਟ੍ਰੇਡ ਯੂਨੀਅਨ ਸੜਕਾਂ ਤੇ ਉਤਰਦੀਆਂ ਵੇਖਣ ਨੂੰ ਮਿਲੀਆਂ ਕੇਂਦਰ ਸਰਕਾਰ ਦੇ ਖਿਲਾਫ। ਸੋ ਅੱਜ ਜਿਸ ਤਰ੍ਹਾਂ ਦੇ ਨਾਲ ਇਹ ਦੇਸ਼ ਪੱਖੀ ਹੜਤਾਲ ਦਾ ਸੱਦਾ ਦਿੱਤਾ, ਇਸ ਦਾ ਅਸਰ ਸਿੱਧਾ ਸਿੱਧਾ ਆਮ ਜਨਤਾ ਤੇ ਜ਼ਰੂਰ ਪੈਣ ਵਾਲਾ, ਕਿਉਂਕਿ ਸੜਕੀ ਆਵਾਜਾਈ ਦਾ ਵੀ ਪ੍ਰਭਾਵ ਪਏਗਾ ਇਸ ਦਾ। ਸਰਕਾਰੀ ਬੱਸਾਂ ਨਹੀਂ ਚੱਲਣਗੀਆਂ ਤੇ ਲੋਕ ਪਰੇਸ਼ਾਨ ਹੋਣਗੇ, ਕਿਉਂਕਿ ਬੱਸ ਅੱਡਾ ਪੂਰੀ ਤਰ੍ਹਾਂ ਲੁਧਿਆਣੇ ਦਾ ਜਿੰਨੀਆਂ ਸਰਕਾਰੀ ਬੱਸਾਂ ਨੇ ਉਹ ਖੜੀਆਂ ਕਰ ਦਿੱਤੀਆਂ ਗਈਆਂ ਨੇ। ਪਰ ਇੱਕ ਗੱਲ ਹੋਰ ਹੈ ਕਿ ਜਿਹੜੇ ਸਰਕਾਰੀ ਮੁਲਾਜ਼ਮ ਹੈ, ਜਿਹੜੇ PRTC ਤੇ ਪਨਬੱਸ, ਇਹ ਸੂਬਾ ਪੱਧਰੀ ਵੀ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਘਿਰਾਵ ਕਰਨ ਵੀ ਜਾ ਰਹੇ ਆ। ਜੀ ਰਾਧਾ।
ਬਿਲਕੁਲ, ਔਰ ਇਹ ਜਿਸ ਤਰ੍ਹਾਂ ਦੇ ਨਾਲ ਇੱਥੇ ਹੜਤਾਲ, ਕਿਉਂਕਿ ਇਹ ਸਿਰਫ ਇੱਕ ਸ਼ਹਿਰ ਜਾਂ ਇੱਕ ਜ਼ਿਲ੍ਹੇ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਕਾਲ ਦਿੱਤੀ ਗਈ ਹੈ। ਹਾਲਾਂਕਿ ਜਿਹੜੀ ਸੂਬਾ ਪੱਧਰੀ ਹੜਤਾਲ ਉਸ ਨੂੰ ਵੀ ਨਾਲ ਮਰਜ ਕੀਤਾ ਗਿਆ ਹੈ, ਲੇਕਿਨ ਦੇਖਣਾ ਬੜਾ ਅਹਿਮ ਰਹੇਗਾ ਕਿਉਂਕਿ ਇੱਥੇ ਇਹ ਮੁੱਦੇ ਪਹਿਲਾਂ ਵੀ ਵੱਖ-ਵੱਖ ਸਮੇਂ ਤੇ ਜ਼ਰੂਰ ਚੁੱਕੇ ਗਏ ਨੇ ਨਵੀਨ, ਲੇਕਿਨ ਅੱਜ ਜਿਸ ਕਦਰ ਇਹ ਕਾਲ ਦਿੱਤੀ ਗਈ ਹੈ ਉਸ ਦਾ ਕਿਸ ਤਰ੍ਹਾਂ ਦੇ ਨਾਲ ਅਸਰ ਜਿਹੜਾ ਨਜ਼ਰ ਆਏਗਾ ਬੰਦ ਦੀ ਕਾਲ ਦਾ, ਔਰ ਕਿਆ ਸਰਕਾਰਾਂ ਤੇ ਇਸ ਦਾ ਕੋਈ ਪ੍ਰਭਾਵ ਪਏਗਾ, ਇਹ ਦੇਖਣਾ ਵੀ ਬੜਾ ਅਹਿਮ ਰਹੇਗਾ।
ਦੇਖੋ, ਕਿਉਂਕਿ ਅਗਰ ਤੁਹਾਨੂੰ ਯਾਦ ਹੋਵੇਗਾ ਕਿ ਪਿਛਲੇ ਸਾਲ 16 ਫਰਵਰੀ ਨੂੰ ਵੀ ਇਸੇ ਤਰ੍ਹਾਂ ਦੇਸ਼ ਵਿਆਪੀ ਹੜਤਾਲ ਦਾ ਆਯੋਜਨ ਕੀਤਾ ਗਿਆ ਸੀ ਇਹਨਾਂ ਟ੍ਰੇਡ ਯੂਨੀਅਨਾਂ ਵੱਲੋਂ ਔਰ ਉਸ ਵੇਲੇ ਵੀ ਕਾਫੀ ਵੱਡਾ ਅਸਰ ਵੇਖਣ ਨੂੰ ਮਿਲਿਆ ਸੀ। ਸੋ ਸਰਕਾਰ ਦੇ ਅੱਗੇ ਲਗਾਤਾਰ ਜਦੋਂ ਟ੍ਰੇਡ ਯੂਨੀਅਨ ਜਦੋਂ ਦੇਸ਼ ਪੱਖੀ ਹੜਤਾਲ ਦਾ ਸੱਦਾ ਦਿੰਦੀ ਹੈ ਤਾਂ ਕਾਫੀ ਵੱਡਾ ਅਸਰ ਜ਼ਰੂਰ ਵੇਖਣ ਨੂੰ ਮਿਲਦਾ, ਕਿਉਂਕਿ ਆਪਣੀਆਂ ਮੰਗਾਂ ਨੂੰ ਲੈ ਕੇ ਚਾਹੇ ਉਹ ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ, ਚਾਹੇ ਟ੍ਰੇਡ ਯੂਨੀਅਨ ਦੀ ਗੱਲ ਕਰੀਏ, ਲਗਾਤਾਰ ਦੇਸ਼ ਦੀਆਂ ਸੜਕਾਂ ਦੇ ਉੱਤੇ ਕਿਸਾਨ ਉਤਰਦੇ ਆ ਰਹੇ ਨੇ, ਟ੍ਰੇਡ ਯੂਨੀਅਨਾਂ ਉਤਰਦੀਆਂ ਆ ਰਹੀਆਂ ਨੇ। ਪਰ ਇਹਨਾਂ ਦਾ ਜਿਹੜਾ ਸਾਥ ਇਹ ਸਰਕਾਰੀ ਜਿਹੜੀ ਜਥੇਬੰਦੀਆਂ ਨੇ, ਚਾਹੇ ਉਹ ਬੈਂਕਿੰਗ ਸੈਕਟਰ ਹੈ, ਡਾਕਖਾਨੇ ਹੈ, ਇਹਨਾਂ ਨੇ ਵੀ ਦਿੱਤਾ। ਪਰ ਅੱਜ ਇਸ ਦਾ ਵੱਡਾ ਅਸਰ ਜ਼ਰੂਰ ਵੇਖਣ ਨੂੰ ਮਿਲੇਗਾ, ਪਰ ਇਸ ਵਿਚਕਾਰ ਲੋਕਾਂ ਨੂੰ ਵੀ ਖੱਜਲ ਖੁਆਰ ਹੋਣਾ ਪਏਗਾ, ਕਿਉਂਕਿ ਲਗਾਤਾਰ ਜਿਹੜੇ ਸਰਕਾਰੀ ਮੁਲਾਜ਼ਮ ਹੈ ਉਹ ਸੜਕਾਂ ਤੇ ਉਤਰਦੇ ਆਏ ਨੇ। ਪਰ ਜਿਸ ਤਰ੍ਹਾਂ ਦੇ ਨਾਲ ਅੱਜ ਟ੍ਰੇਡ ਯੂਨੀਅਨਾਂ ਜਿਹੜੀਆਂ 10 ਟ੍ਰੇਡ ਯੂਨੀਅਨ ਆ, ਉਹਨਾਂ ਨੇ ਇਹ ਹੜਤਾਲ ਦਾ ਸੱਦਾ ਦਿੱਤਾ, ਇਸ ਦਾ ਅਸਰ ਤਾਂ ਵੇਖਣ ਨੂੰ ਮਿਲੇਗਾ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੇਖਣਾ ਹੋਏਗਾ ਕਿ ਸਰਕਾਰ ਇਸ ਜਿਹੜੀ ਹੜਤਾਲ ਹੈ, ਇਹ ਹੜਤਾਲ ਕਰਨ ਤੋਂ ਬਾਅਦ ਅਗਲਾ ਰੁਖ ਸਰਕਾਰ ਦਾ ਕੀ ਹੁੰਦਾ, ਕਿ ਟ੍ਰੇਡ ਯੂਨੀਅਨਾਂ ਜਿਨ੍ਹਾਂ ਨੇ ਅੱਜ ਸੱਦਾ ਦਿੱਤਾ ਉਹ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਣਗੀਆਂ। ਜਿਹੜਾ ਪ੍ਰਾਈਵੇਟ ਸੈਕਟਰ ਦੇ ਵਿੱਚ ਵੱਡੀਆਂ ਕਾਰਪੋਰੇਟ ਘਰਾਣਿਆਂ ਦੇ ਕੋਲ ਸਰਕਾਰੀ ਕੰਪਨੀਆਂ ਨੂੰ ਦਿੱਤਾ ਜਾ ਰਿਹਾ, ਉਹਨਾਂ ਦੇ ਹਵਾਲੇ ਕੀਤਾ ਜਾ ਰਿਹਾ, ਉਸ ਨੂੰ ਲੈ ਕੇ ਕੀ ਠੱਲ ਪਏਗੀ? ਸਰਕਾਰ ਕੁਝ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਕੈਂਸਲ ਕਰੇਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਇਹ ਹੜਤਾਲਾਂ ਲਗਾਤਾਰ ਟ੍ਰੇਡ ਯੂਨੀਅਨਾਂ ਵੱਲੋਂ ਕੀਤੀਆਂ ਜਾਂਦੀਆਂ ਨੇ ਦੇਸ਼ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ, ਔਰ ਇਸ ਵਿਚਕਾਰ ਨੁਕਸਾਨ ਵੱਡਾ ਆਮ ਜਨਤਾ ਨੂੰ ਵੀ ਝੇਲਣਾ ਪੈਂਦਾ। ਔਰ ਜਿਸ ਤਰ੍ਹਾਂ ਦੇ ਨਾਲ ਸਰਕਾਰੀ ਬੈਂਕ ਬੰਦ ਹੈ, ਅੱਜ ਪ੍ਰਾਈਵੇਟ ਬੈਂਕ ਜ਼ਰੂਰ ਖੁੱਲੇ ਨੇ, ਜਿਹੜੀਆਂ ਪ੍ਰਾਈਵੇਟ ਸੇਵਾਵਾਂ ਨੇ ਪ੍ਰਾਈਵੇਟ ਉਹ ਖੁੱਲੇ ਰਹਿਣਗੇ ਬੈਂਕ, ਪਰ ਜਿਹੜੇ ਸਰਕਾਰੀ ਬੈਂਕ ਹੈ, ਡਾਕਖਾਨੇ ਹੈ, ਇਹ ਸਾਰਾ ਕੁਝ ਅੱਜ ਬੰਦ ਰਹੇਗਾ ਔਰ ਇਸ ਦਾ ਅਸਰ ਜਿਹੜਾ ਆਮ ਜਨਤਾ ਉਸ ਨੂੰ ਖੱਜਲ ਖੁਆਰ ਜ਼ਰੂਰ ਹੋਣਾ ਪਏਗਾ।
ਜੀ
ਜੀ
ਬਿਲਕੁਲ, ਤਸਵੀਰਾਂ ਆਪਣੇ ਨਾਲ ਦੇ ਨਾਲ ਦਰਸ਼ਕਾਂ ਨੂੰ ਅਸੀਂ ਜਿਸ ਤਰ੍ਹਾਂ ਦੇ ਨਾਲ ਦਿਖਾਣਾ ਚਾਹਾਂਗੇ ਕਿ ਕੀ ਕੁਝ ਅਸਰ ਹੈ ਔਰ ਉਹਨਾਂ ਨੂੰ ਵੀ ਸੋਚ ਸਮਝ ਕੇ ਜਿਹੜਾ ਹੈ ਆਪਣੇ ਘਰੋਂ ਜਿਨ੍ਹਾਂ ਨੂੰ ਨਿਕਲਣਾ ਹੈ ਕੰਮਕਾਜ ਲਈ, ਬੜੀ ਅਹਿਮ ਹੋ ਜਾਂਦੀ ਹੈ ਜਾਣਕਾਰੀ ਕਿ ਕੀ ਕੁਝ ਜਿਹੜਾ ਹੈ ਬੰਦ ਰਹੇਗਾ, ਕਿਉਂਕਿ ਬੱਸਾਂ ਔਰ ਜਿਹੜੀ ਟਰਾਂਸਪੋਰਟ ਸੇਵਾਵਾਂ ਨੇ ਹਾਲਾਂਕਿ ਪ੍ਰਾਈਵੇਟ ਜਿਹੜੀਆਂ ਜ਼ਰੂਰ ਖੁੱਲੀਆਂ ਨੇ। ਸੁਰੱਖਿਆ ਦੇ ਲਿਹਾਜ਼ ਦੇ ਨਾਲ ਵੀ ਜ਼ਰੂਰ ਦੇਖਣਾ ਚਾਹਾਂਗੇ ਕੀ ਕੁਝ ਜਿਹੜੇ ਨੇ ਇੱਥੇ ਇੰਤਜ਼ਾਮ ਕੀਤੇ ਗਏ ਨੇ ਨਵੀਨ।
ਦੇਖੋ, ਸੁਰੱਖਿਆ ਦੇ ਹਿਸਾਬ ਦੇ ਨਾਲ ਲੁਧਿਆਣਾ ਦੇ ਬੱਸ ਸਟੈਂਡ ਹੈ, ਚਾਹੇ ਜਿੰਨੇ ਵੀ ਦੇਸ਼ ਦੇ ਬੱਸ ਸਟੈਂਡ ਹੈ, ਕਿਉਂਕਿ ਪੁਲਿਸ ਦੀ ਸੁਰੱਖਿਆ ਵੀ ਤੈਨਾਤ ਕੀਤੀ ਗਈ ਹੈ, ਕਿਉਂਕਿ ਲੋਕ ਜਦੋਂ ਘਰਾਂ ਦੇ ਵਿੱਚੋਂ ਅੱਜ ਨਿਕਲਣਗੇ, ਪਹਿਲੇ ਤਾਂ ਜਿੰਨੇ ਵੀ ਦਰਸ਼ਕ ਇਹ ਤਸਵੀਰਾਂ ਦੇਖ ਰਹੇ ਨੇ, ਕਿਉਂਕਿ ਸਰਕਾਰੀ ਨੀਤੀਆਂ ਤੇ ਸਵਾਲ ਟ੍ਰੇਡ ਯੂਨੀਅਨਾਂ ਚੱਕੇ ਨੇ। ਭਾਰਤ ਬੰਦ ਦਾ ਸੱਦਾ ਦੇਣ ਵਾਲੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੇ ਪਿਛਲੇ ਸਾਲ ਕੀਰਤ ਮੰਤਰੀ ਮਨਸੁਖ ਮਾਂਡਵੀਆ ਨੂੰ 17 ਨੁਕਾਤੀ ਮੰਗਾਂ ਦਾ ਇਹ ਚਾਰਟ ਸੌਂਪਿਆ ਸੀ। ਉਹਨਾਂ ਦਾ ਕਹਿਣਾ ਸੀ ਕਿ ਸਰਕਾਰ ਪਿਛਲੇ 10 ਸਾਲਾਂ ਤੋਂ ਸਾਲਾਨਾ ਕੀਰਤ ਸੰਮੇਲਨ ਦਾ ਆਯੋਜਨ ਨਹੀਂ ਕੀਤਾ ਜਾ ਰਿਹਾ ਸੀ, ਇਹ ਮਜ਼ਦੂਰ ਅਤੇ ਕਰਮਚਾਰੀਆਂ ਦੇ ਹਿੱਤਾਂ ਦੇ ਵਿਰੁੱਧ ਫੈਸਲੇ ਲਏ ਜਾ ਰਹੇ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਸਵਾਲ ਨੇ ਉਹ ਸਰਕਾਰੀ ਨੀਤੀਆਂ ਤੇ ਚੁੱਕੇ ਗਏ। ਔਰ ਅੱਜ ਅਗਰ ਮੈਂ ਸੁਰੱਖਿਆ ਦੀ ਗੱਲ ਕਰਾਂ ਤਾਂ ਪੂਰੇ ਦੇਸ਼ ਦੇ ਵਿੱਚ ਅੱਜ ਸੁਰੱਖਿਆ ਵੀ ਜਿਹੜੀ ਹੈ, ਚਾਹੇ ਉਹ ਸਰਕਾਰੀ ਅਦਾਰੇ ਬੈਂਕ ਹੈ, ਚਾਹੇ ਉਹ ਡਾਕਖਾਨੇ ਹੈ, ਚਾਹੇ ਜਿਹੜੇ ਬੱਸ ਸਟੈਂਡ ਹੈ, ਜਿਹੜੀਆਂ ਸਰਕਾਰੀ ਬੱਸਾਂ ਅੱਜ ਬਾਹਰ ਨਹੀਂ ਨਿਕਲਣਗੀਆਂ, ਸੜਕਾਂ ਤੇ ਅੱਜ ਵੇਖਣ ਨੂੰ ਨਹੀਂ ਮਿਲਣਗੀਆਂ, ਪ੍ਰਾਈਵੇਟ ਬੱਸਾਂ ਵੇਖਣ ਨੂੰ ਮਿਲਣਗੀਆਂ, ਉਹਨਾਂ ਜਗ੍ਹਾ ਤੇ ਅੱਜ ਜਿਹੜੀ ਸੁਰੱਖਿਆ ਉਹ ਵੀ ਪੂਰੀ ਤਰ੍ਹਾਂ ਤੈਨਾਤ ਪੁਲਿਸ ਦੀ ਕੀਤੀ ਜਾਏਗੀ।
ਜੀ
ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾਏਗਾ, ਲੋਕਾਂ ਨੂੰ ਸਮਝਾਇਆ ਵੀ ਜਾਏਗਾ, ਕਿਉਂਕਿ ਬੱਸ ਸਟੈਂਡ ਦੇ ਬਾਹਰ ਮੈਂ ਥੋੜੀ ਦੇਰ ਪਹਿਲੇ ਦੇਖ ਰਿਹਾ ਸੀ ਕਿ ਜਿੰਨੀਆਂ ਵੀ ਪ੍ਰਾਈਵੇਟ ਬੱਸਾਂ ਨੇ, ਉਹ ਪ੍ਰਾਈਵੇਟ ਬੱਸਾਂ ਵੱਡੀ ਤਾਦਾਦ ਦੇ ਵਿੱਚ ਬਾਹਰ ਖੜੀਆਂ ਸੀ, ਕਿਉਂਕਿ ਹੁਣ ਬੱਸ ਸਟੈਂਡ ਦੇ ਅੰਦਰ ਜਿਹੜੀਆਂ ਸਵਾਰੀਆਂ ਨੇ ਉਹ ਵੀ ਨਜ਼ਰ ਨਹੀਂ ਆ ਰਹੀਆਂ, ਕਿਉਂਕਿ ਜਿਹੜੀਆਂ ਬੱਸਾਂ ਨੇ ਉਹ ਅਗਰ ਸਰਕਾਰੀ ਬੰਦ ਆ, ਲੋਕ ਜ਼ਿਆਦਾਤਰ ਜਿਹੜੀਆਂ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ।
ਜੀ ਬਿਲਕੁਲ, ਇੱਥੇ ਖੱਜਲ ਖੁਆਰੀ ਤਾਂ ਹੈ ਹੀ ਹੈ ਔਰ ਕਿਉਂਕਿ ਜਿਸ ਤਰ੍ਹਾਂ ਨਾਲ ਸਰਕਾਰੀ ਵਾਹਨਾਂ ਦਾ ਇਸਤੇਮਾਲ ਜਿਹੜਾ ਹੈ ਉਹ ਕੀਤਾ ਜਾਂਦਾ ਹੈ, ਲੇਕਿਨ ਉਹ ਫਿਲਹਾਲ ਅੱਜ ਦੀ ਹੜਤਾਲ ਦੇ ਚਲਦਿਆਂ ਖੱਜਲ ਖੁਆਰੀ ਜ਼ਰੂਰ ਹੁੰਦੀ ਨਜ਼ਰ ਆਏਗੀ। ਬਹੁਤ ਬਹੁਤ ਸ਼ੁਕਰੀਆ ਨਵੀਨ ਫਿਲਹਾਲ ਦੀ ਜਾਣਕਾਰੀ ਲਈ। ਉੱਥੇ ਹੀ ਗੱਲ ਕਰਦੇ ਹਾਂ, ਪੰਜਾਬ ਵਿੱਚ ਸਰਕਾਰੀ ਬੱਸਾਂ ਦਾ ਚੱਕਾ ਜਾਮ ਤਾਂ ਹੈ ਹੀ, PRTC Punbus ਠੇਕਾ ਮੁਲਾਜ਼ਮਾਂ ਨੇ ਵੀ ਅੱਜ ਤੋਂ 3 ਦਿਨਾਂ ਦੀ ਹੜਤਾਲ ਦੀ ਕਾਲ ਦਿੱਤੀ ਹੋਈ ਹੈ। ਦੱਸੇ ਕਿ 11 ਜੁਲਾਈ ਤੱਕ ਇੱਥੇ ਮੁਕੰਮਲ ਹੜਤਾਲ ਰਹੇਗੀ, ਜੋ ਠੇਕਾ ਮੁਲਾਜ਼ਮਾਂ ਦਾ ਕਹਿਣਾ ਹੈ। ਲੁਧਿਆਣਾ ਦੀ ਤਸਵੀਰ ਤਾਂ ਤੁਹਾਨੂੰ ਦਿਖਾਈ ਅਸੀਂ ਕਿਸ ਤਰ੍ਹਾਂ ਦੇ ਨਾਲ ਇੱਥੇ ਜਿਹੜੀਆਂ ਬੱਸਾਂ ਨੇ ਸਰਕਾਰੀ ਉਹ ਬੰਦ ਰਹਿਣਗੀਆਂ, ਭਾਵੇਂ PRTC ਹੋਵੇ ਜਾਂ ਪਨਬਸ ਠੇਕਾ ਮੁਲਾਜ਼ਮ, ਜਿਨ੍ਹਾਂ ਨੇ 3 ਦਿਨ ਦੀ ਹੜਤਾਲ ਦੀ ਕਾਲ ਦਿੱਤੀ ਹੈ।
11 ਜੁਲਾਈ ਤੱਕ ਮੁਕੰਮਲ ਜਿਹੜਾ ਹੈ ਉਹ ਹੜਤਾਲ ਰਹੇਗੀ। ਰੋਡਵੇਜ਼ ਕਾਮਿਆਂ ਨੇ ਮਾਨ ਸਰਕਾਰ ਤੇ ਵਾਅਦਾ ਖਿਲਾਫੀ ਦੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨ ਤੋਂ ਪੰਜਾਬ ਸਰਕਾਰ ਜਿਹੜਾ ਹੈ ਉਹ ਭੱਜੀ ਹੈ। ਠੇਕਾ ਮੁਲਾਜ਼ਮਾਂ ਵੱਲੋਂ ਭਲਕੇ ਚੰਡੀਗੜ੍ਹ ਸਥਿਤ ਸੀਐਮ ਰਿਹਾਇਸ਼ ਘੇਰਨ ਦੀ ਚੇਤਾਵਨੀ ਵੀ ਦਿੱਤੀ ਗਈ ਹੈ। ਸੋ ਬਹਿਰਹਾਲ ਇਸ ਤੋਂ ਪਹਿਲਾਂ ਵੀ ਕਈ ਵਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਤੇ ਉਤਰੇ ਨੇ, ਚੱਕਾ ਜਾਮ ਜਿਹੜਾ ਹੈ ਉਹ ਕੀਤਾ ਗਿਆ ਹੈ। ਇੱਕ ਵਾਰ ਫਿਰ 3 ਦਿਨ ਦੀ ਹੜਤਾਲ ਤੇ ਜਿਹੜੇ ਨੇ ਉਹ ਹੁਣ ਮੁਲਾਜ਼ਮ ਗਏ ਨੇ। ਮਨੀਸ਼ ਸਾਡੇ ਨਾਲ ਬਠਿੰਡਾ ਤੋਂ ਜੁੜ ਚੁੱਕੇ ਨੇ। ਮਨੀਸ਼, ਜਿਸ ਤਰ੍ਹਾਂ ਦੇ ਨਾਲ ਇਸ ਤੋਂ ਪਹਿਲਾਂ ਵੀ ਕਈ ਵਾਰ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਗਈ, ਚੱਕੇ ਜਾਮ ਕੀਤੇ ਗਏ, ਇੱਕ ਵਾਰ ਫਿਰ ਹੁਣ 3 ਦਿਨ ਦੀ ਹੜਤਾਲ ਦੀ ਕਾਲ ਦਿੱਤੀ ਗਈ ਹੈ।
ਬਿਲਕੁਲ ਰਾਧਾ, ਦੇਖੋ, ਪੀਆਰਟੀਸੀ ਪਨਬਸ ਕੰਟਰੈਕਟ ਵਰਕਰ ਨੇ ਜਿਹੜੇ ਅੱਜ ਤੋਂ ਪੱਕੇ ਤੇ 3 ਦਿਨਾਂ ਲਈ ਹੜਤਾਲ ਤੇ ਜਾ ਰਹੇ ਨੇ। ਅੱਜ ਜਿੱਥੇ ਇਹਨਾਂ ਵੱਲੋਂ ਜਿਹੜਾ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਉਹਦਾ ਸਮਰਥਨ ਕਰਦੇ ਹੋਏ ਅੱਜ ਤੋਂ ਹੀ ਆਪਦੀ ਹੜਤਾਲ ਹੈ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਵੀ ਇਹਨਾਂ ਵੱਲੋਂ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਹੈ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਇਹਨਾਂ ਵੱਲੋਂ ਗੇਟ ਰੈਲੀਆਂ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਸੀ, ਦੱਸਿਆ ਜਾ ਰਿਹਾ ਸੀ ਕਿ ਪੀਆਰਟੀਸੀ ਮੁਲਾਜ਼ਮ ਨੇ ਜਿਹੜੇ 3 ਦਿਨਾਂ ਲਈ ਹੜਤਾਲ ਤੇ ਜਾਣਗੇ ਤੇ ਇਸ ਦੇ ਨਾਲ ਨਾਲ ਸਰਕਾਰ ਨੂੰ ਵੀ ਚੇਤਾਵਨੀ ਦਿੱਤੀ ਜਾ ਰਹੀ ਸੀ ਕਿ 3 ਦਿਨ ਉਹਨਾਂ ਵੱਲੋਂ ਚੱਕਾ ਜਾਮ ਕੀਤਾ ਜਾਵੇਗਾ। ਬੇਸ਼ੱਕ ਇਹਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕਈ ਵਾਰ ਅਧਿਕਾਰੀਆਂ ਨਾਲ ਜਾਂ ਸਰਕਾਰ ਦੇ ਨੁਮਾਇੰਦਿਆਂ ਨਾਲ ਮੀਟਿੰਗ ਹੋਈ, ਪਰ ਕੋਈ ਵੀ ਹੱਲ ਨਹੀਂ ਹੋਇਆ, ਜਿਸ ਕਰਕੇ ਹੁਣ ਫੇਰ ਇਹਨਾਂ ਨੇ 3 ਦਿਨ ਦਾ ਚੱਕਾ ਜਾਮ ਦਾ ਐਲਾਨ ਕੀਤਾ। ਉਧਰ ਚੱਕਾ ਜਾਮ ਕਰਕੇ ਜਿਹੜੇ ਆਮ ਲੋਕ ਨੇ, ਖਾਸ ਕਰ ਆਧਾਰ ਕਾਰਡ ਵਾਲੀਆਂ ਬੀਬੀਆਂ ਜੋ ਆਧਾਰ ਕਾਰਡ ਤੇ ਫ੍ਰੀ ਸਫ਼ਰ ਕਰਦੀਆਂ ਨੇ, ਉਹਨਾਂ ਨੂੰ ਭਾਰੀ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਨਾ ਪਵੇਗਾ। ਜੀ।
ਬਿਲਕੁਲ, ਔਰ ਇਸ ਤੋਂ ਪਹਿਲਾਂ ਵੀ ਕਈ ਵਾਰ ਜਿਹੜੀ ਆਵਾਜ਼ ਚੁੱਕੀ ਗਈ ਹੈ ਲੇਕਿਨ ਕੋਈ ਹੱਲ ਨਹੀਂ, ਔਰ ਸਰਕਾਰ ਦੇ ਖਿਲਾਫ ਔਰ ਖਾਸ ਤੌਰ ਤੇ ਮੁੱਖ ਮੰਤਰੀ ਦੇ ਖਿਲਾਫ ਬੇਹੱਦ ਰੋਸ ਪਾਇਆ ਜਾ ਰਿਹਾ ਔਰ ਚੰਡੀਗੜ੍ਹ ਸਥਿਤ ਸੀਐਮ ਰਿਹਾਇਸ਼ ਘੇਰਨ ਦੀ ਚੇਤਾਵਨੀ ਤੱਕ ਦਿੱਤੀ ਗਈ ਹੈ ਮੁਲਾਜ਼ਮਾਂ ਵੱਲੋਂ।
ਬਿਲਕੁਲ, ਦੇਖੋ, ਮੁਲਾਜ਼ਮਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਬਹੁਤ ਸਾਰੇ ਵਾਅਦੇ ਕੀਤੇ ਸੀ। ਪੰਜਾਬ ਦੇ ਮੁੱਖ ਮੰਤਰੀ ਸੱਤਾ 'ਚ ਆਉਣ ਤੋਂ ਪਹਿਲਾਂ ਸਟੇਜਾਂ ਤੇ ਐਲਾਨ ਕਰਦੇ ਸੀ ਕਿ ਉਹਨਾਂ ਦਾ ਹਰਾ ਪੈਨ ਜਿਹੜਾ ਕੱਚੇ ਮੁਲਾਜ਼ਮਾਂ ਲਈ ਚੱਲੇਗਾ, ਬੇਰੁਜ਼ਗਾਰ ਨੌਜਵਾਨਾਂ ਲਈ ਚੱਲੇਗਾ ਤੇ ਹਰੇ ਪੈਨ ਨਾਲੋਂ ਨੌਜਵਾਨਾਂ ਨੂੰ ਨੌਕਰੀਆਂ ਦੇਣਗੇ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਗੇ। ਪਰ ਇਹਨਾਂ ਨੇ ਆਰੋਪ ਲਾਇਆ ਕਿ ਹਜੇ ਤੱਕ ਹਰਾ ਪੈਨ ਜਿਹੜਾ ਉਹ ਇਹਨਾਂ ਦੇ ਲਈ ਨਹੀਂ ਚੱਲਿਆ, ਇਹਨਾਂ ਨੂੰ ਕੱਚੇ ਮੁਲਾਜ਼ਮਾਂ ਨੂੰ ਪੱਕੇ ਨਹੀਂ ਕੀਤਾ ਗਿਆ, ਠੇਕੇਦਾਰੀ ਸਿਸਟਮ ਆ ਜਿਹੜਾ ਖਤਮ ਨਹੀਂ ਕੀਤਾ ਗਿਆ, ਜਿਸ ਕਰਕੇ ਕਾਫੀ ਪਰੇਸ਼ਾਨੀ ਸੀ। ਇਸ ਦੇ ਨਾਲ ਨਾਲ ਜੋ ਬੱਸਾਂ ਨੇ ਪੀਆਰਟੀਸੀ ਦੀਆਂ ਬਹੁਤ ਸਾਰੀਆਂ ਕੰਡਮ ਹੋ ਚੁੱਕੀਆਂ ਨੇ ਤੇ ਉਹ ਨਵੀਆਂ ਬੱਸਾਂ ਪਾਉਣ ਦੀ ਵੀ ਇਹਨਾਂ ਵੱਲੋਂ ਲਗਾਤਾਰ ਆ ਜਿਹੜੀ ਮੰਗ ਕੀਤੀ ਜਾ ਰਹੀ ਹੈਗੀ ਹੈ। ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਮਨੀਸ਼ ਫਿਲਹਾਲ ਦੀ ਜਾਣਕਾਰੀ ਲਈ। ਸੋ ਅੱਜ ਪੰਜਾਬ ਵਿੱਚ ਸਰਕਾਰੀ ਬੱਸਾਂ ਦਾ ਚੱਕਾ ਜਾਮ ਔਰ 3 ਦਿਨ ਦੀ ਜਿਹੜੀ ਹੈ ਕਾਲ ਦਿੱਤੀ ਗਈ ਹੈ। ਦੇਖਣਾ ਹੋਵੇਗਾ ਇਸ ਦੌਰਾਨ ਕੋਈ ਹੱਲ ਨਿਕਲ ਪਾਉਂਦਾ ਹੈ ਜਾਂ ਨਹੀਂ।